ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਵੀ ਘਰ ਵਿੱਚ ਸ਼ਹੀਦ ਸਿੰਘਾਂ ਦੀ ਜੋਤ ਜਗਾਉਂਦੇ ਹੋ ਤਾਂ ਜੋਤ ਜਗਾਉਣ ਦੀ ਮਰਿਆਦਾ ਦਾ ਪਤਾ ਹੋਣਾ ਜ਼ਰੂਰੀ ਹੈ। ਜੋਤ ਜਗਾਉਣ ਤੋਂ ਪਹਿਲਾਂ ਤੁਸੀਂ ਉਸ ਕਮਰੇ, ਉਸ ਸਥਾਨ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਲਓ ਜਿੱਥੇ ਤੁਸੀਂ ਜੋਤ ਜਗਾਉਣੀ ਆ। ਇਸ਼ਨਾਨ ਕੀਤੇ ਬਿਨਾਂ ਜੋਤ ਜਗਾਉਣੀ ਨਹੀਂ ਚਾਹੀਦੀ। ਹਮੇਸ਼ਾ ਇਸ਼ਨਾਨ ਕਰਕੇ ਜੋਤ ਜਗਾਓ। ਜੋਤ ਜਗਾਉਣ ਤੋਂ ਪਹਿਲਾਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਸਕਦੇ ਹੋ। ਇਹ ਤੁਹਾਡੀ ਆਪਣੀ ਸ਼ਰਧਾ ਹੁੰਦੀ ਹੈ। ਕੜਾਹ ਪ੍ਰਸ਼ਾਦ ਦੀ ਦੇਗ ਵੀ ਮਰਿਆਦਾ ਅਨੁਸਾਰ ਹੀ ਤਿਆਰ ਕੀਤੀ ਜਾਣੀ ਚਾਹੀਦੀ ਆ। ਜੇ ਘਰ ਵਿੱਚ ਸ਼ੁੱਧ ਦੇਸੀ ਘਿਓ ਹੈਗਾ ਤਾਂ ਉਸ ਦੀ ਵਰਤੋਂ ਕਰੋ, ਨਹੀਂ ਤਾਂ ਤੁਸੀਂ ਜਿੱਥੋਂ ਵੀ ਸ਼ੁੱਧ ਦੇਸੀ ਘਿਓ ਮਿਲਦਾ ਹੈ ਉੱਥੋਂ ਲੈ ਲਵੋ। ਜੋਤ ਜਗਾਉਣ ਸਮੇਂ ਤੁਹਾਡੇ ਮਨ ਵਿੱਚ ਗੁਰੂ ਪ੍ਰਤੀ ਪਿਆਰ, ਵਿਸ਼ਵਾਸ ਦਾ ਹੋਣਾ ਵੀ ਬਹੁਤ ਜ਼ਰੂਰੀ ਆ। ਤੁਸੀਂ ਆਪਣੀ ਇੱਛਾ ਅਨੁਸਾਰ, ਸ਼ਰਧਾ ਅਨੁਸਾਰ ਗੁਰੂ ਦੇ ਚਰਨਾਂ ਵਿੱਚ ਫੁੱਲ ਵੀ ਭੇਟ ਕਰ ਸਕਦੇ ਹੋ। ਤੁਹਾਡੇ ਮਨ ਵਿੱਚ ਗੁਰੂ ਪ੍ਰਤੀ ਪੂਰਾ ਪਿਆਰ ਅਤੇ ਵਿਸ਼ਵਾਸ ਹੋਣਾ ਚਾਹੀਦਾ ਆ। ਤੁਸੀਂ ਜਿੱਥੇ ਵੀ ਜੋਤ ਜਗਾ ਰਹੇ ਹੋ, ਉਸ ਆਸਣ 'ਤੇ ਪਹਿਲਾਂ ਸਾਫ਼ ਕੱਪੜਾ ਸੋਹਣੀ ਤਰ੍ਹਾਂ ਵਿਛਾ ਲਓ। ਜਦੋਂ ਵੀ ਜੋਤ ਜਗਾਓ, ਹਮੇਸ਼ਾ ਜੋਤ ਤੋਂ ਨੀਵੇਂ ਹੋ ਕੇ ਬੈਠੋ ਜਾਂ ਹੇਠਾਂ ਬੈਠ ਕੇ ਹੀ ਪਾਠ ਕਰਿਆ ਕਰੋ। ਤੁਸੀਂ ਜੋਤ ਜਗਾ ਕੇ ਬਾਣੀ ਵੀ ਜ਼ਰੂਰ ਪੜ੍ਹਿਆ ਕਰੋ। ਜੇ ਜੋਤ ਵਾਧੇ ਪੈ ਜਾਵੇ, ਭਾਵ ਬੁਝ ਜਾਵੇ, ਤਾਂ ਦੁਬਾਰਾ ਜੋਤ ਨਹੀਂ ਜਗਾਉਣੀ ਚਾਹੀਦੀ। ਤੁਸੀਂ ਆਪਣਾ ਪਾਠ ਪੂਰਾ ਕਰਕੇ ਹੀ ਉੱਠੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।